ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਸਵਾਗਤ ਹੈ ਜੀ। ਹਾਂਜੀ, ਆਪਾਂ ਅੱਜ ਕਾਫੀ ਦਿਨਾਂ ਬਾਅਦ ਵੀਡੀਓ ਪਾਈ ਆ। ਹਾਂਜੀ, ਅੱਜ ਆਪਾਂ ਇੱਕ ਕਾਟਨ ਦੇ ਸੂਟ ਤੇ ਆਪਾਂ ਲੈਸ ਕੱਢਾਂਗੇ। ਦੇਖੋ ਜੀ, ਇੱਕ ਸੀਨ ਆਪਾਂ ਲੈਸ ਕੱਢੀ ਆ ਤੇ ਸਾਰੀ ਲੈਸ ਆਪਣੀ ਬਰਾਬਰ ਹੈ, ਇੱਕੋ ਜੀ ਲੈਸ ਹੈ। ਦੇਖ ਸਕਦੇ ਹੋ ਤੁਸੀਂ, ਆ ਫਲਾਵਰ ਬਿਲਕੁਲ ਬਰਾਬਰ ਹੈ। ਤੇ ਇਹ ਤਾਂ ਜੀ ਆਪਾਂ ਚਾਕਾਂ ਤੇ ਲੈਸ ਕੱਢੀ ਆ। ਦੇਖੋ, ਆਪਣੇ ਚਾਕ ਆ ਗਏ ਇੱਥੋਂ ਜਿੱਥੇ ਆਪਣੇ ਹਿੱਪ ਦਾ ਨਿਸ਼ਾਨ ਹੁੰਦਾ। ਦੇਖੋ ਕਿੰਨੀ ਸੋਹਣੀ ਤੋਂ ਆਪਣੀ ਲੈਸ ਨਿਕਲੀ ਆ। ਤੇ ਨਾਲ ਹੀ ਆਪਾਂ ਇੱਕ ਬਾਂਹ ਤੇ ਲੈਸ ਕੱਢੀ ਹੈ। ਦੇਖੋ, ਇਹ ਵੀ ਆਪਣੀ ਇੱਕੋ ਜਿਹੀ ਲੈਸ ਹੈ ਸਾਰੇ। ਦੇਖੋ, ਫਲਾਵਰ ਬਿਲਕੁਲ ਇੱਕੋ ਜਿਹੇ ਹੈ ਜੀ। ਤੇ ਆਪਾਂ ਇੱਕ ਬਾਂਹ ਤੇ ਤੇ ਦੋ ਚਾਕਾਂ ਤੇ ਤੁਹਾਨੂੰ ਲੈਸ ਕੱਢ ਕੇ ਦਿਖਾਉਣੇ ਜੀ। ਇੱਕ ਸਿਲਾਈ ਨਾਲ ਆਪਾਂ ਕਿਸ ਤਰੀਕੇ ਨਾਲ ਬਿਲਕੁਲ ਇੱਕੋ ਜਿਹੀ ਲੈਸ ਕੱਢ ਸਕਦੇ ਹਾਂ ਜੀ। ਤੇ ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਵੀਡੀਓ ਕਰਦੇ ਹਾਂ ਜੀ ਸਟਾਰਟ ਆਪਾਂ। ਹਾਂਜੀ, ਇਹ ਆਪਣੇ ਕੋਲ ਬਾਂਹ ਦਾ ਕੱਪੜਾ ਜੀ। ਦੇਖੋ, ਬਾਂਹ ਦੀ ਕਟਿੰਗ ਕੀਤੀ ਹੋਈ ਆ। ਤੇ ਇਹ ਆਪਣੀ ਹੈਗੀ ਜੀ ਬਾਂਹ ਦੀ ਸਿੱਧੀ ਵਾਲੀ ਸਾਈਡ ਹੈ ਜੀ, ਤੇ ਆਹ ਹੈਗੀ ਬਾਂਹ ਦੀ ਪੁੱਠੀ ਵਾਲੀ ਸਾਈਡ। ਤੇ ਆਪਾਂ ਸਿੱਧੀ ਵਾਲੀ ਸਾਈਡ ਲੈਸ ਰੱਖਣੀ ਹੈ ਜੀ। ਦੇਖੋ, ਇਸ ਤਰੀਕੇ ਨਾਲ ਜਿਹੜੀ ਆਪਣੀ ਬਾਂਹ ਇਹ ਸਿੱਧਾ ਕੱਪੜਾ ਹੈਗਾ, ਜਿਹੜੀ ਉੱਪਰ ਲੈਸ ਉੱਪਰਲੀ ਸਾਈਡ ਹੈ ਜੀ, ਇਹ ਪੁੱਠੇ ਵਾਲਾ ਪਾਸਾ ਹੈਗਾ। ਦੇਖੋ, ਲੈਸ ਦਾ ਸਿੱਧੇ ਵਾਲਾ ਸਾਈਡ, ਸਿੱਧੇ ਵਾਲੀ ਸਾਈਡ ਦੇਖੋ ਥੱਲੇ ਹੈ ਜੀ, ਇਸ ਤਰੀਕੇ ਨਾਲ। ਤੇ ਜਿਹੜਾ ਆਪਾਂ ਫੋਲਡਿੰਗ ਦਾ ਕੱਟ ਲਾਇਆ ਸੀ, ਉੱਥੇ ਆਪਾਂ ਲੈਸ ਇਸ ਤਰੀਕੇ ਨਾਲ ਰੱਖਾਂਗੇ। ਇੱਥੇ ਆਪਾਂ ਫੋਲਡਿੰਗ ਦਾ ਕੱਟ ਲਾਇਆ ਜੀ। ਤੇ ਜਿੰਨੀ ਆਪਾਂ ਲੈਸ ਬਾਹਰ ਦਿਖਾਉਣੀ ਹੈ ਜੀ, ਉੱਥੇ ਆਪਾਂ ਕੱਟ ਤੀਕ ਰੱਖਾਂਗੇ ਇਸ ਤਰੀਕੇ ਨਾਲ। ਇਸ ਤੋਂ ਬਾਅਦ ਜੀ ਆਹ ਵਾਲਾ ਕੱਪੜਾ ਆਪਾਂ ਇਸ ਤਰੀਕੇ ਨਾਲ ਉੱਪਰ ਫੋਲਡਿੰਗ ਕਰ ਦਿਆਂਗੇ ਇਸ ਤਰ੍ਹਾਂ। ਦੇਖੋ, ਬਾਂਹ ਦੂਜੀ ਵਾਲੀ ਸਾਈਡ ਹੋ ਗਈ, ਉਧਰ ਆਪਣਾ ਕੱਟ ਲੱਗਿਆ। ਇੱਥੇ ਆਪਾਂ ਇਸ ਤਰੀਕੇ ਨਾਲ ਲੈਸ ਰੱਖਣੀ ਹੈ ਤੇ ਇਸ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਉੱਪਰ ਫੋਲਡਿੰਗ ਕਰ ਦੇਣਾ। ਤੇ ਆਪਣੇ ਆਪ ਹੀ ਆਪਣੀ ਲੈਸ ਜਿੰਨੀ ਆਪਾਂ ਬਾਹਰ ਦਿਖਾਉਣੀ ਆ, ਉੱਥੇ ਜਿੰਨੀ ਸਟਾਰਟਿੰਗ 'ਚ ਕੀਤੀ ਹੈ ਜੀ, ਉੱਥੇ ਆਪਣੇ ਆਪਣੇ ਆਪ ਲੈਸ ਸਹੀ ਆ ਜਾਊਗੀ। ਦੇਖੋ, ਇਸ ਤਰੀਕੇ ਨਾਲ। ਲਓ ਜੀ, ਦੇਖੋ, ਬਾਂਹ ਦੀ ਆਪਣੀ ਲੈਸ ਨਿਕਲ ਗਈ। ਦੇਖੋ, ਇੱਕ ਸਿਲਾਈ ਨਾਲ ਤੇ ਕਿੰਨੀ ਸੋਹਣੀ ਲੈਸ ਨਿਕਲੀ ਹੈ ਜੀ, ਬਿਲਕੁਲ ਬਰਾਬਰ ਬਰਾਬਰ ਲੈਸ ਨਿਕਲੀ ਆਪਣੀ। ਇਸ ਤੋਂ ਬਾਅਦ ਆਪਾਂ ਚਾਕਾਂ ਤੇ ਲੈਸ ਕੱਢਾਂਗੇ ਜੀ। ਲਓ ਜੀ, ਇਹ ਸੂਟ ਦਾ ਆਪਣਾ ਇੱਕ ਚਾਕ ਆ ਗਿਆ। ਦੇਖੋ, ਆਪਾਂ ਘੇਰੇ ਦੇ ਨਿਸ਼ਾਨ ਲਾਏ ਆ। ਆਹ ਆਪਣੇ ਘੇਰੇ ਦੇ ਨਿਸ਼ਾਨ ਆ, ਸ਼ਾਇਦ ਤੁਹਾਨੂੰ ਦਿਸਦੇ ਹੋਣ। ਘੇਰੇ ਦੇ ਆਪਾਂ ਨਿਸ਼ਾਨ ਲਾ ਲਏ ਆ। ਇਸ ਨਿਸ਼ਾਨ ਤੋਂ ਆਪਾਂ ਇਸ ਤਰੀਕੇ ਨਾਲ ਕੱਪੜਾ ਫੜਾਂਗੇ ਤੇ ਇੱਥੋਂ ਆਪਾਂ ਜਿਹੜਾ ਹਿੱਪ ਵਾਲਾ ਨਿਸ਼ਾਨ ਲੱਗਿਆ ਤੇ ਆਪਾਂ ਉੱਥੋਂ ਇਸ ਤਰੀਕੇ ਨਾਲ ਕਰੀਜ਼ ਬਣਾ ਦਾਂਗੇ ਜੀ। ਇਸ ਤੋਂ ਬਾਅਦ ਕੀ ਕਰਨਾ ਆਪਾਂ, ਇਹ ਸੂਟ ਦਾ ਆਪਣਾ ਸਿੱਧੇ ਵਾਲਾ ਪਾਸਾ, ਤੇ ਆਪਾਂ ਲੈਸ ਸੇਮ ਬਾਜੂ ਵਾਂਗੂ ਉੱਪਰ ਪੁੱਠੀ ਧਰਨੀ ਹੈ ਇਸ ਤਰੀਕੇ ਨਾਲ, ਤੇ ਆਪਾਂ ਇੰਨੀ ਲੈਸ ਵੱਧ ਰੱਖਣੀ ਹੈ ਜੀ ਸੂਟ ਦੇ ਘੇਰੇ ਤੋਂ ਥੱਲੇ ਆਪਾਂ, ਕਿਉਂ ਆਪਾਂ ਤਰ ਜਿਹੜਾ ਤਰਪਾਈ ਵਾਲਾ ਜੀ ਉਹ ਫੋਲਡਿੰਗ ਕਰ ਲਿਆ ਕੱਪੜਾ, ਦੇਖੋ ਫੋਲਡਿੰਗ ਕੀਤਾ ਹੋਇਆ ਤਰਪਾਈ ਵਾਲਾ ਕੱਪੜਾ ਆਪਣਾ, ਤੇ ਇੰਨੀ ਲੈਸ ਆਪਾਂ ਵੱਧ ਰੱਖ ਦੇਣੀ ਆ ਇਸ ਤਰੀਕੇ ਨਾਲ ਜਿੱਥੇ ਆਪਣਾ ਨਿਸ਼ਾਨ ਲੱਗਿਆ। ਤੇ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ। ਇਸ ਤੋਂ ਬਾਅਦ ਇੱਕ ਵਾਰੀ ਫੇਰ ਫੋਲਡਿੰਗ ਕਰਾਂਗੇ, ਤੇ ਜਿੰਨੀ ਆਪਾਂ ਲੈਸ ਬਾਹਰ ਦਿਖਾਉਣੀ ਹੈ ਉੱਥੇ ਆਪਾਂ ਸਿਲਾਈ ਸਟਾਰਟ ਕਰ ਦਿਆਂਗੇ। ਤੇ ਜਿਹੜੀ ਆਪਾਂ ਕਰੀਜ਼ ਬਣਾਈ ਹੋਈ ਹੈ ਉਹਦੇ ਕਰੀਜ਼ ਦੇ ਉੱਪਰ ਉੱਪਰ ਆਪਾਂ ਇਸ ਤਰੀਕੇ ਨਾਲ ਲੈਸ ਰੱਖ ਲਾਂਗੇ ਤੇ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਦੇ ਆਵਾਂਗੇ। ਆ ਆਪਣੇ ਹਿੱਪ ਵਾਲੀ ਸਿਲਾਈ ਆ ਗਈ, ਦੇਖੋ ਇੱਥੇ ਇੱਥੇ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਹਿੱਪ ਵਾਲੀ ਸਿਲਾਈ ਦੇ ਨਾਲ ਬਿਲਕੁਲ ਇਸ ਤਰੀਕੇ ਨਾਲ ਲੈਸ ਰੱਖ ਦੇਣੀ ਆ। ਜਿੰਨੀ ਆਪਾਂ ਲੈਸ ਦਿਖਾਉਣੀ ਹੈ ਜੀ ਉਨੀ ਆਪਾਂ ਲੈਸ ਬਾਹਰ ਕੱਢ ਦਿਆਂਗੇ। ਜਿੱਥੇ ਆਪਾਂ ਸਿਲਾਈ ਲਾਉਣੀ ਹੈ ਉਹ ਸਿਰਫ ਬਿਲਕੁਲ ਹਿੱਪ ਵਾਲੀ ਸਿਲਾਈ ਦੇ ਉੱਪਰ ਆਉਣੀ ਚਾਹੀਦੀ ਹੈ ਇਸ ਤਰੀਕੇ ਨਾਲ। ਇਸ ਤਰ੍ਹਾਂ ਕੱਪੜਾ ਫੋਲਡਿੰਗ ਕਰ ਦਿਆਂਗੇ। ਲਓ ਜੀ, ਇੱਕ ਸਾਈਡ ਆਪਣੀ ਸਿਲਾਈ ਲੱਗ ਗਈ ਆ, ਤੁਸੀਂ ਦੇਖ ਸਕਦੇ ਆ ਬਿਲਕੁਲ ਬਰਾਬਰ ਬਰਾਬਰ ਲੈਸ ਆਈ ਆਪਣੀ, ਦੇਖੋ ਇਸ ਤਰ੍ਹਾਂ। ਠੀਕ ਹੈ, ਇਹ ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਲੈਸ ਕੱਢ ਦਿਆਂਗੇ। ਲਓ ਜੀ, ਦੂਸਰੀ ਸਾਈਡ ਵੀ ਚਾਕ ਤੇ ਲੈਸ ਨਿਕਲ ਗਈ ਆ, ਤੇ ਹਿੱਪ ਦੀ ਦੇਖੋ ਕਿੰਨੀ ਆਪਣੀ ਸਫਾਈ ਹੈ ਜੀ ਇੱਥੇ ਆਪਣੀ ਜਿੱਥੇ ਹਿੱਪ ਵਾਲੀ ਸਿਲਾਈ ਹੈ। ਹਾਂਜੀ, ਜਿਹੜਾ ਆਪਾਂ ਲੈਸ ਵੱਧ ਰੱਖੀ ਸੀ, ਦੇਖੋ ਜਿਹੜਾ ਆਪਾਂ ਲੈਸ ਲਾਈ ਸੀਗੀ ਸੂਟ ਤੇ, ਆਪਾਂ ਲੈਸ ਵੱਧ ਰੱਖੀ ਸੀ ਥੱਲੇ ਜਿੱਥੇ ਆਪਾਂ ਤਰਪਾਈ ਦੀ ਫੋਲਡਿੰਗ ਕਰਦੇ ਆ। ਸੂਟ ਆਪਣਾ ਤਰਪਾਈ ਦਾ ਫੋਲਡਿੰਗ ਹੋਇਆ ਹੈ ਜੀ, ਤੇ ਆਪਾਂ ਇਹ ਲੈਸ ਤਰਪਾਈ ਦੇ ਕੱਪੜੇ ਤੋਂ ਐਕਸਟਰਾ ਅਲੱਗ ਰੱਖੀ ਸੀ ਜੀ। ਤੇ ਜੇ ਆਪਾਂ ਇਹਨੂੰ ਇਸ ਤਰ੍ਹਾਂ ਰੱਖਦੇ ਹਾਂ ਤਾਂ ਇਹ ਵਧੀਆ ਨਹੀਂ ਲੱਗਦਾ ਚਾਕ ਤੋਂ। ਤੇ ਆਪਾਂ ਕੀ ਕਰਨਾ, ਜਿਹੜਾ ਆਪਾਂ ਸਾਈਡ ਤੇ ਆਹ ਕੱਪੜਾ ਕੱਢਿਆ ਸੀ, ਜਿਹੜੀ ਆਪਾਂ ਲੈਸ ਕੱਢੀ ਹੈ ਜੀ, ਇਹ ਆਪਣਾ ਕੱਪੜਾ ਤਰਪਾਈ 'ਚ ਆਊਗਾ। ਇਹਨੂੰ ਕੀ ਕਰਨਾ ਜੀ, ਆਪਾਂ ਇਸ ਤਰੀਕੇ ਨਾਲ ਥੱਲੇ ਨੂੰ ਇਸ ਤਰ੍ਹਾਂ ਕਰ ਦੇਣਾ ਜੀ ਲੈਸ ਨੂੰ, ਤੇ ਇੱਥੇ ਦੋ ਤਿੰਨ ਸਿਲਾਈਆਂ ਲਾ ਦੇਣੀਆਂ।
ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਆਪਾਂ ਤਰਪਾਈ ਕਰਾਂਗੇ ਇੱਥੇ ਤੇ ਦੇਖੋ ਕਿੰਨੀ ਸਫਾਈ ਨਾਲ ਆਪਣੀ ਲੈਸ ਇੱਥੇ ਆ ਜੂਗੀ। ਇਹ ਸਲਾਈਆਂ ਲਾਉਣ ਦਾ ਕੀ ਕਰਨਾ ਜੀ, ਇੱਥੇ ਆਪਣੇ ਇੱਥੇ ਪੱਕਾ ਜੁਆਇੰਟ ਹੋ ਗਿਆ। ਜੇ ਆਪਾਂ ਇਹਨੂੰ ਇੱਥੋਂ ਇਸ ਤਰੀਕੇ ਨਾਲ ਕਰਕੇ ਤਰਪਾਈ 'ਚ ਕਰ ਦਿੰਦੇ ਤਾਂ ਕਈ ਵਾਰ ਤਰਪਾਈ ਇੱਥੋਂ ਟਾਂਕੇ ਟੁੱਟ ਵੀ ਜਾਣਗੇ ਜੀ ਤੇ ਲੈਸ ਥੱਲੇ ਲਮਕਣ ਲੱਗ ਜਾਂਦੀ ਹੈ। ਹੁਣ ਆਪਣੇ ਪੱਕੇ ਟਾਂਕੇ ਲੱਗ ਗਏ। ਇਹਦੇ ਨਾਲ ਕੀ ਹੈਗਾ ਜੀ, ਆਪਣੇ ਹੁਣ ਇਹ ਜੋੜ ਕਦੇ ਵੀ ਨਹੀਂ ਖੁੱਲੂਗਾ ਤੇ ਆਪਣੇ ਤਰਪਾਈ ਤੋਂ ਬਾਅਦ ਇਸ ਤਰੀਕੇ ਨਾਲ ਸਫਾਈ ਆ ਜੂਗੀ। ਦੇਖੋ ਇਸ ਤਰ੍ਹਾਂ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।